ਜਿਹੜੀ ਖੱਡ ਦੇ ਵਿੱਚ ਇੱਕ ਹਿਮਾਚਲ ਦੀ ਜਿਹੜੀ ਇਨੋਵਾ ਸੀ, ਜਿਹੜੀ ਰੁੜ ਗਈ ਹੈ ਤੇ ਜਿਹਦੇ ਵਿੱਚ 11 ਮੌਤਾਂ ਜੋ ਸੁਣਨ ਚ ਆਇਆ ਹੋਈਆਂ ਨੇ।
ਔਰ ਸਭ ਤੋਂ ਦੁਖਦਾਈ ਗੱਲ ਹੈ, ਪੁਲਿਸ ਅਫਸਰ ਸਾਹਿਬਾਨ ਇੱਥੇ ਖੜੇ ਆ, ਮੌਕੇ ਤੇ ਜਿਹੜੇ ਪੁਲਿਸ ਦੇ ਆਫੀਸਰ ਖੜੇ ਸੀ, ਇਹਨਾਂ ਨੇ ਵੀ ਰੋਕਿਆ। ਔਰ ਇਲਾਕੇ ਦੇ ਜਿਹੜੇ ਲੋਕ ਉੱਥੇ ਖੜੇ ਸੀਗੇ, ਮੈਂ ਹੁਣ ਉੱਥੋਂ ਜਦੋਂ ਜਾ ਕੇ ਆਏ ਹਾਂ, ਉਹ ਕਹਿੰਦੇ ਜੀ ਅਸੀਂ ਬਹੁਤ ਰੋਕਿਆ। ਜਿਹਨਾਂ ਨੇ ਇੱਕ ਬੰਦਾ ਬਚਾਇਆ ਵੀ, ਉਹ ਵੀ ਉੱਥੇ ਮੌਜੂਦ ਸੀਗੇ। ਕਹਿੰਦੇ ਸਾਡੇ ਬਹੁਤ ਹੱਥ ਹੱਥ ਜੋੜੇ। ਜਿੱਦਾਂ ਉਹਨਾਂ ਨੇ ਦੱਸਿਆ ਵੀ ਕੈਬਨ ਦੇ ਉੱਤੇ ਖੜੇ ਹੋ ਕੇ ਇਹਨਾਂ ਨੇ ਕਿਹਾ ਵੀ ਰੁਕ ਜਾ, ਨਾ ਗੱਡੀ ਪਾਈ।
ਹੁਣ ਇਹ ਇਦਾਂ ਦੀ ਘਟਨਾ ਹੈਗੀ ਆ, ਹਰ ਸ਼ਹਿਰ ਵਾਸੀ ਜਿਹੜਾ ਦੁਖੀ ਹੈ ਇਹਦੇ ਨਾਲ, ਤੇ ਆਪਾਂ ਇਹਦਾ ਹੱਲ ਕਰਵਾਉਂਦੇ। ਅੱਜ ਇੱਕ ਬਹੁਤ ਮਾੜੀ ਘਟਨਾ ਜਿਹੜੀ HOSHIARPUR ਡਿਸਟ੍ਰਿਕਟ ਦੇ ਵਿੱਚ ਜੇਜੋਂ ਵਿਖੇ ਹੋਈ ਹੈ, ਜਿਹੜੀ ਖੱਡ ਦੇ ਵਿੱਚ ਇੱਕ ਹਿਮਾਚਲ ਦੀ ਜਿਹੜੀ ਇਨੋਵਾ ਸੀ, ਜਿਹੜੀ ਰੁੜ ਗਈ ਹੈ ਤੇ ਜਿਹਦੇ ਵਿੱਚ 11 ਮੌਤਾਂ ਜੋ ਸੁਣਨ ਚ ਆਇਆ ਹੋਈਆਂ ਨੇ, ਤੇ 9 ਬੋਡੀਜ਼ ਆ ਗਈਆਂ, 2 ਅਜੇ ਲੱਭ ਰਹੇ ਨੇ। ਤੋ ਬਹੁਤ ਮਾੜੀ ਘਟਨਾ ਹੈ। ਅੱਜ HOSHIARPUR ਦਾ ਹਰ ਵਿਅਕਤੀ ਇਹ ਸੁਣ ਕੇ ਬਹੁਤ ਦੁਖੀ ਹੈ ਕਿ ਜਿੱਥੇ HOSHIARPUR ਦਾ ਨਾਂ ਆਉਂਦਾ, HOSHIARPUR ਦੇ ਨਾਗਰਿਕ ਨੂੰ ਦੁੱਖ ਤਾਂ ਹੁੰਦਾ ਹੈ। ਬਾਕੀ ਬੋਡੀ ਆਈਜ਼ ਨੇ ਤੇ ਐਡਮਿਨਿਸਟ੍ਰੇਸ਼ਨ ਵੀ ਲੱਗਾ ਹੋਇਆ, ਜੋ ਵੀ ਇਹਨਾਂ ਦੀ ਰਸਤਾ ਆਇਆ ਮੈਂ ਇਹਨਾਂ ਨੂੰ ਪੁੱਛਣ ਵੀ ਕਿਸੇ ਹੈਲਪ ਦੀ ਲੋੜ ਹੈ ਤਾਂ ਦੱਸੋ। ਅੱਜ ਇੰਤਜ਼ਾਮ ਕਰਾਉਂਦੇ ਹਾਂ। ਮੈਨੂੰ ਪਤਾ ਲੱਗਾ ਇੱਥੇ ਜਗ੍ਹਾ ਨਹੀਂ ਹੈ ਤੇ ਕਿਤੇ ਹੋਰ ਰਖਵਾਉਂਦੇ ਹਾਂ, ਵੀ ਜੋ ਇਹਨਾਂ ਨੂੰ ਪੁੱਛ ਕੇ ਜਿਹੜਾ ਹੈਗਾ ਇਹਨਾਂ ਦਾ ਮਸਲਾ ਹੱਲ ਕਰ।
ਕਿ ਜੇ ਪ੍ਰਸ਼ਾਸਨ ਵੱਲੋਂ ਇਹ ਇੰਤਜ਼ਾਮ ਹੀ ਹੈ ਨਹੀਂ ਕਿ 9 ਡੈਥ ਹੋਈਆਂ ਸਰ, ਦੋ ਬੋਡੀ ਅੰਦਰ ਰੱਖੇ, ਸੱਤ ਅਜੇ ਵੀ ਬਾਹਰ ਪਈਆਂ।
ਨਹੀਂ, ਚਲੋ ਇੱਥੇ ਹੋਰ ਹੈਗੀਆਂ ਮੋਰਚਰੀਜ਼ ਹੈਗੀਆਂ, ਉੱਥੇ ਆਪਾਂ ਰਖਾ ਦਿੰਨੇ ਹਾਂ। ਕਿਉਂ ਹੁਣ ਇਹ ਇਦਾਂ ਦੀ ਘਟਨਾ ਹੈਗੀ ਆ, ਹਰ ਸ਼ਹਿਰ ਵਾਸੀ ਜਿਹੜਾ ਦੁਖੀ ਹੈ ਇਹਦੇ ਨਾਲ, ਤੇ ਆਪਾਂ ਇਹਦਾ ਹੱਲ ਕਰਵਾਉਂਦੇ, ਬੋਡੀਜ਼ ਉੱਧਰ ਰਖਵਾ ਦਿੰਦੇ ਹਾਂ। ਸਿੰਗਲੀ ਵਾਲਾ ਹੈ, ਪੁਰ ਹੀਰਾ ਹੈ, ਜਿੱਥੇ ਵੀ ਇੰਤਜ਼ਾਮ ਹੁੰਦਾ, ਜੋ ਵੀ ਹੋਊਗਾ। ਇੱਕ HOSHIARPUR ਵਾਸੀ ਪੂਰਾ ਇਹਨਾਂ ਦੇ ਦੁੱਖ ਦੇ ਨਾਲ ਖੜੇ ਨੇ ਔਰ ਬਹੁਤ ਵੱਡਾ ਦੁੱਖ ਹੈ ਜਿਹੜਾ ਕਿ ਸ਼ਬਦਾਂ ਦੇ ਨਾਲ ਪੂਰਾ ਨਹੀਂ ਹੋ ਸਕਦਾ। ਪਰਿਵਾਰ ਹੀ ਇੱਕ ਤਰ੍ਹਾਂ ਦਾ ਪੂਰਾ ਖਤਮ ਹੋ ਗਿਆ। ਬਹੁਤ ਵੱਡੀ ਮਾੜੀ ਘਟਨਾ ਹੋਈ ਹੈ। ਜੋ ਵੀ ਹੋ ਸਕਿਆ ਮੈਕਸਿਮਮ ਇਹਨਾਂ ਦਾ ਆਪਾਂ ਸਹਿਯੋਗ ਕਰਾਂਗੇ ਕਿ ਇਹਨਾਂ ਨੂੰ HOSHIARPUR ਦੇ ਅੰਦਰ ਕੋਈ ਤਕਲੀਫ ਨਾ ਆਏ।
ਜੀ ਸਰ, ਇੱਥੇ ਡੈੱਡ ਬੋਡੀ ਲੈ ਕੇ ਪਹੁੰਚੇ ਨੇ।
ਬੜੀ ਮੰਦਭਾਗੀ ਘਟਨਾ ਹੋਈ ਹੈ।
ਬੜਾ ਹੀ ਮੰਦਭਾਗਾ ਅਨਫੋਰਚੂਨੇਟ ਵਾਕਿਆ, ਦੁਖਦਾਈ ਜਿਹਨੂੰ ਕਹਿੰਦੇ। ਕਿਸ ਖੁਸ਼ੀ ਨਾਲ ਵਿਆਹ ਤੇ ਜਾ ਰਹੇ ਸੀ ਉਹ ਦੋ ਪਰਿਵਾਰ, ਭਰਾ ਔਰ ਭੈਣਾਂ ਇਕੱਠੀਆਂ, ਪਰਿਵਾਰ ਦੇ ਸਾਰੇ ਹੀ ਮੈਂਬਰ, 12 ਮੈਂਬਰ ਹੈ ਡਰਾਈਵਰ ਸਮੇਤ।
ਔਰ ਸਭ ਤੋਂ ਦੁਖਦਾਈ ਗੱਲ ਹੈ, police ਅਫਸਰ ਸਾਹਿਬਾਨ ਇੱਥੇ ਖੜੇ ਆ, ਮੌਕੇ ਤੇ ਜਿਹੜੇ police ਦੇ ਆਫੀਸਰ ਖੜੇ ਸੀ, ਇਹਨਾਂ ਨੇ ਵੀ ਰੋਕਿਆ। ਔਰ ਇਲਾਕੇ ਦੇ ਜਿਹੜੇ ਲੋਕ ਉੱਥੇ ਖੜੇ ਸੀਗੇ, ਮੈਂ ਹੁਣ ਉੱਥੋਂ ਜਦੋਂ ਜਾ ਕੇ ਆਏ ਆ, ਉਹ ਕਹਿੰਦੇ ਜੀ ਅਸੀਂ ਬਹੁਤ ਰੋਕਿਆ। ਜਿਹਨਾਂ ਨੇ ਇੱਕ ਬੰਦਾ ਬਚਾਇਆ ਵੀ, ਉਹ ਵੀ ਉੱਥੇ ਮੌਜੂਦ ਸੀਗੇ। ਕਹਿੰਦੇ ਸਾਡੇ ਬਹੁਤ ਹੱਥ ਤੋਂ ਹੱਥ ਜੋੜੇ। ਜਿੱਦਾਂ ਉਹਨਾਂ ਨੇ ਦੱਸਿਆ ਵੀ ਕੈਬਨ ਦੇ ਉੱਤੇ ਖੜੇ ਹੋ ਕੇ ਇਹਨਾਂ ਨੇ ਕਿਹਾ ਵੀ ਰੁਕ ਜਾ, ਨਾ ਗੱਡੀ ਪਾਈ, ਔਰ ਹੋਰ ਗੱਡੀਆਂ ਵੀ ਸੀਗੀਆਂ। ਸੋ ਬਹੁਤ ਦੁਖਦਾਈ ਘਟਨਾ ਹੈ, ਪਰਿਵਾਰ ਖਤਮ ਹੋ ਗਿਆ, ਬਹੁਤ ਖਤਮ ਹੋਇਆ, ਬਹੁਤ ਦੁੱਖ ਹੈ।
ਸਰਕਾਰ ਵੱਲੋਂ ਵੀ ਕੋਈ?
ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ, ਸਾਡੇ ਡਿਜ਼ਾਸਟਰ ਮੈਨੇਜਮੈਂਟ ਦੇ ਵੱਲੋਂ ਮੁੱਖ ਮੰਤਰੀ ਦੇ ਆਦੇਸ਼ ਦੇ ਉੱਤੇ 4 ਲੱਖ ਰੁਪਈਆ ਜਿਹੜਾ ਹਰੇਕ ਪਰਿਵਾਰ ਦੇ ਹਰੇਕ ਮੈਂਬਰ ਦੇ ਲਈ ਜਿਹੜਾ ਹੈ ਉਹਨਾਂ ਨੇ ਕਿਹਾ ਹੈਗਾ, ਔਰ ਉਹਨਾਂ ਨੇ ਕਿਹਾ ਵੀ ਇਸ ਰਾਸ਼ੀ ਨੂੰ ਜਿਹੜਾ ਹੈਗਾ ਤੁਰੰਤ ਜਾਰੀ ਕੀਤਾ ਜਾਏਗਾ। ਇਹਦੇ ਵਿੱਚ ਦੇਖੋ ਇਸ ਹਾਂ।
ਸਰ, ਦੇਖਿਆ ਜਾਏ ਕਿ ਕਿਹਾ ਜਾ ਰਿਹਾ ਕਿ ਡਰਾਈਵਰ ਦੀ ਗਲਤੀ ਸੀਗੀ। ਕੀ ਪ੍ਰਸ਼ਾਸਨ ਵੱਲੋਂ ਵੀ ਇਦਾਂ ਦੀ ਕੋਈ ਸਖਤੀ ਕੀਤੀ ਜਾਵੇਗੀ ਕਿ ਨੈਕਸਟ ਟਾਈਮ ਕੋਈ ਇਦਾਂ ਦਾ ਹਾਦਸਾ ਨਾ ਹੋਵੇ?
ਦੇਖੋ, ਪ੍ਰਸ਼ਾਸਨ ਵੱਲੋਂ ਐਸਐਸਪੀ ਸਾਹਿਬ ਉੱਥੇ ਸੀਗੇ ਹੁਣ ਮੌਜੂਦ HOSHIARPUR ਦੇ, ਔਰ ਡਿਪਟੀ ਕਮਿਸ਼ਨਰ, ਐਸਡੀਐਮ HOSHIARPUR, ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਐਸਪੀ ਸਾਹਿਬ ਵੀ ਉੱਥੇ ਸੀਗੇ। ਅਸੀਂ ਹੁਣ ਮੌਕੇ ਤੇ, ਕਿਉਂਕਿ ਪਤਾ ਨਹੀਂ ਲੱਗਦਾ ਕਿ ਵੀ ਇਦਾਂ ਦੀ ਜਦੋਂ ਘਟਨਾ ਹੁੰਦੀ ਹੈ, ਤੇ ਹੁਣ ਉੱਥੇ ਮੌਕੇ ਤੇ ਕਿਹਾ ਵੀ ਬੈਰੀਕੇਡ ਜਿਹੜੇ ਆ police ਦੋਨੋਂ ਪਾਸਿਓਂ ਦੋਨੋਂ ਐਂਡਾਂ ਦੇ ਉੱਤੇ ਤੁਰੰਤ ਜਿਹੜਾ ਉੱਥੇ ਪਜਾਏਗੀ। ਉਹਨੂੰ ਬੈਰੀਕੇਡਾਂ ਨੂੰ ਜਦੋਂ ਆਪਾਂ ਰੋਕਣ ਨੂੰ ਲਾਉਂਦੇ ਨਾ, ਉੱਥੇ ਰੋਕਿਆ।
ਇੱਕ ਹੋਰ ਡੈੱਡ ਬੋਡੀਆਂ ਰੱਖਣ ਲਈ ਜਗ੍ਹਾ ਨਹੀਂ ਹੈਗੀ, ਫਰਿੱਜ ਖਰਾਬ ਦੀ ਉੱਥੇ।
ਹਾਂ, ਮੈਂ ਦੇਖੋ ਐਕਚੁਅਲੀ ਕੀ ਆ, ਸਿਵਲ ਸਰਜਨ ਸਾਹਿਬ ਵੀ ਇੱਥੇ ਆਏ ਆ ਮੌਕੇ ਤੇ, ਔਰ ਇਹਦੇ ਲਈ ਜਿਹੜਾ ਇੰਤਜ਼ਾਮ ਹੈਗਾ ਸਾਡੇ ਕੋਲ, ਕਿੰਨਾ ਇੰਤਜ਼ਾਮ ਹੈ ਇੱਥੇ ਇਸ ਵੇਲੇ?
ਕਰਦੇ ਕਰਦੇ ਆ ਇਹਦਾ। ਸਰ, ਇੱਥੇ 6 ਰੱਖ ਹੋਣੇ ਆ ਜੀ। ਮੈਂ ਇਨ ਟੱਚ ਸੀ, ਮੈਂ ਤਾਂ ਗਿਆ ਸੀ ਮੇਲੇ ਦੀ ਮੈਡੀਕਲ ਚੈੱਕ ਕਰਨ ਨੂੰ, ਰਸ਼ ਕਰਕੇ ਮੈਂ। ਤੇ ਹੁਣ ਆਪਾਂ ਕੋਈ ਨਹੀਂ ਕਰਦੇ ਇੰਤਜ਼ਾਮ, ਜਿਹੜੀਆਂ ਬੋਡੀਆਂ ਬਚ ਗਈਆਂ ਉਹਨਾਂ ਤੋਂ ਇੰਤਜ਼ਾਮ ਕਰਦੇ ਆ।
ਅਸੀਂ ਕੋਈ ਇਦਾਂ ਦੀ ਗੱਲ ਨਾ, ਸਾਡੇ ਜਿੱਥੇ ਇਸ ਪਰਿਵਾਰਾਂ ਦੇ ਨਾਲ
ਕੀ ਡਾਕਟਰ ਸਾਹਿਬ, ਫਰਿੱਜ ਇੱਕ ਖਰਾਬ ਦੱਸੀ ਜਾ ਰਹੀ ਹੈ, ਉਹ ਅੱਜ ਹੋਈ ਹੈ ਕਿ ਪਹਿਲਾਂ ਦੀ ਖਰਾਬ?
ਹਾਂਜੀ,
ਇੱਕ ਫਰਿੱਜ ਖਰਾਬ ਦੱਸੀ ਜਾ ਰਹੀ ਹੈ।
ਫਰਿੱਜ ਖਰਾਬ ਹੈ ਮੋਚਰੀ ਅੰਦਰ। ਹੁਣੀ ਹੋਈ ਕਹਿੰਦੇ।
ਉਹ ਹੁਣੇ ਕੋਈ ਨਹੀਂ ਕਰ ਲੈਂਦੇ ਆਪਾਂ, ਆਉਂਦੇ ਸਾਡੇ ਡਾਕਟਰ ਸਾਹਿਬ।
ਅਗਰ ਖਰਾਬ, ਕਈ ਵਾਰੀ ਕੋਈ ਅਨਫੋਰਚੂਨੇਟਲੀ ਮੌਕੇ ਤੇ ਵੀ ਖਰਾਬ ਹੋ ਜਾਂਦੀ ਚੀਜ਼,
ਉਹ ਤਾਂ ਕਈ ਵੇਲੇ ਬਿਜਲੀ ਸ਼ਟ ਡਾਊਨ ਹੁੰਦੀ, ਐਦਾਂ ਨਹੀਂ ਖਰਾਬ ਹੁੰਦੀਆਂ, ਸਾਡੇ ਹਰ ਵੇਲੇ ਚੱਲਦੀਆਂ ਫਰਿੱਜ।
ਲੇਕਿਨ ਇਹਨੂੰ ਅਸੀਂ ਤੁਰੰਤ ਜਿਹੜਾ ਹੈ, ਦੇਖੋ ਅਸੀਂ ਕੁਝ ਨਹੀਂ ਕਰ ਸਕਦੇ ਤਾਂ ਹੁਣ ਦੁਨੀਆ 'ਚ ਨਹੀਂ ਹੈ, ਪਰ ਅਸੀਂ ਸਾਡੇ ਵੱਲੋਂ ਪ੍ਰਸ਼ਾਸਨ ਵੱਲੋਂ ਪੂਰੀ ਕੋਸ਼ਿਸ਼ ਹੈ ਵੀ ਇਹਨਾਂ ਜਿਹੜੀਆਂ ਹੈਗਾ ਇਹਨਾਂ ਨੂੰ ਹੁਣ ਮੌਕੇ ਤੇ ਰੱਖ ਕੇ ਜਦੋਂ ਇਹਨਾਂ ਨੇ ਕਮਿਸ਼ਨ ਜਾਂ ਇਹਨਾਂ ਦੇ ਪੋਸਟਮਾਰਟਮ ਤੋਂ ਬਾਅਦ ਲੈ ਕੇ ਜਾਣਾ, ਪੂਰਾ ਪ੍ਰਬੰਧ ਜਿਹੜਾ ਹੈ punjab sarkar ਦੇ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ। ਕੋਈ ਇਦਾਂ ਦੀ ਉਹ ਟਾਈਮ ਨਹੀਂ ਆਉਣ ਦਿੱਤਾ ਜਾਏਗਾ ਵੀ ਜਿੱਥੇ ਪਰਿਵਾਰ ਨੂੰ ਕੋਈ ਹੁਣ ਦੁੱਖ ਮਹਿਸੂਸ ਹੋਵੇ। ਦੁੱਖ ਦਾ ਤਾਂ ਹੁਣ ਪਰਮਾਨੈਂਟ ਹੈ ਇਹਨਾਂ ਲਈ।
NDRF ਲਾਈ ਹੋਈ ਹੈ, ਹਾਲੇ ਤੱਕ ਦੋ ਬੋਡੀਆਂ ਮਿਸਿੰਗ ਨੇ, ਹੋਰ ਕੋਈ ਨਹੀਂ ਹੈ?
ਦੇਖੋ, ਦੋ ਬੋਡੀਆਂ ਜਿਹੜੀ ਮਿਸਿੰਗ, ਉਹਦੇ ਲਈ ਵੀ NDRF staff ਮੌਕੇ ਤੇ ਹੁਣ ਉੱਥੇ ਖੜੀ ਹੈ ਔਰ ਕੋਸ਼ਿਸ਼ ਕਰਦੇ ਪਏ ਆ, ਕਿਉਂਕਿ ਉਹ ਹੁਣ ਰੁੜ ਕੇ ਕਿੱਥੇ ਤੱਕ ਚੱਲ ਗਈਆਂ, ਆਪਣੀਆਂ 1 ਕਿਲੋਮੀਟਰ ਤੱਕ ਚੱਲ ਗਈਆਂ, 1.5 ਤੱਕ, 2 ਤੱਕ, ਔਰ ਸਾਰੇ ਸਰਚ ਕਰ ਰਹੇ ਆ। 4 ਕਿਲੋਮੀਟਰ ਤੱਕ ਸਰਚ ਕਰ ਚੁੱਕੇ ਆ। ਜਾਂ ਤਾਂ ਥੱਲੇ ਦੱਬ ਗਈਆਂ ਕਿਤੇ ਬਹੁਤ ਜ਼ਿਆਦਾ। ਔਰ ਲੇਕਿਨ ਕੋਸ਼ਿਸ਼ ਤੁਰੰਤ ਜਿਹੜੀ ਹੈ, ਦੇਖੋ, ਐਡਮਿਨਿਸਟ੍ਰੇਸ਼ਨ ਨੇ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡੀ, ਕਿਉਂਕਿ ਅਸੀਂ ਵੀ ਅੱਜ ਮੈਂ ਇੱਥੇ ਜਨਤਾ ਦਰਬਾਰ 'ਚ ਵੀ ਬਿਜ਼ੀ ਸੀ, ਉਧਰ ਨਵਰਾਤਰਿਆਂ ਜਾਣ ਦਾ ਪ੍ਰੋਗਰਾਮ ਸੀ, ਉਧਰ ਹੋਰ ਬੜੇ ਪ੍ਰੋਗਰਾਮ ਚੱਲਦੇ ਪਏ ਆ, ਲੇਕਿਨ ਆਪਣੇ ਵੱਲੋਂ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ, ਅਸੀਂ ਤੁਰੰਤ ਉੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ ਸਾਰਿਆਂ ਨੇ। ਪਹਿਲਾਂ ਮੈਂ ਤੋਂ ਪਹਿਲਾਂ ਐਡਮਿਨਿਸਟ੍ਰੇਸ਼ਨ ਸਾਰੀ ਕਾਰਵਾਈ ਜਿਹੜੀ ਹੈ ਉੱਥੇ ਕਰ ਚੁੱਕੀ ਸੀ, ਲੇਕਿਨ ਜਿਹੜਾ ਹੈ ਮੁੱਖ ਮੰਤਰੀ ਜੀ ਨੇ ਸਾਰੇ ਪਰਿਵਾਰ ਦੇ ਨਾਲ ਵੀ ਦੁੱਖ ਵਿਅਕਤ ਕੀਤਾ ਬਹੁਤ ਜ਼ਿਆਦਾ, ਔਰ ਅਸੀਂ ਪਰਿਵਾਰਾਂ ਦੇ ਇਸ ਦੁੱਖ ਦੇ ਮੌਕੇ ਤੇ ਹਰ ਵੇਲੇ ਨਾਲ ਖੜੇ। ਹੋਰ ਇਸ ਤੋਂ ਜ਼ਿਆਦਾ ਕੀ ਹੋ, punjab sarkar ਨਾਲ ਖੜੀ ਹੈ।
Thank you.